ਕੋਈ ਤੇ ਸ਼ਰਮ ਕਰਨੀ ਚਾਹੀਦੀ ਆ, ਬੰਦਾ ਸਾਡਾ ਚਲ ਗਿਆ, ਘਰ ਉਹਦਾ ਖਾਲੀ ਹੋ ਗਿਆ, ਜਥਾ ਸਾਡਾ ਇਸ ਵੇਲੇ ਦੁੱਖ 'ਚ ਆ, ਤੇ ਉੱਤੋਂ ਤੁਸੀਂ ਏਦਾਂ ਦੀਆਂ ਗੰਦੀਆਂ ਗੱਲਾਂ ਕਰਾਂ ਜਿਹੜੇ ਬੰਦੇ ਮਿਲੇ ਹੀ ਨਹੀਂ, ਫੀਲ ਨਹੀਂ ਸੀ ਹੋਣ ਦਿੰਦਾ। ਜਦੋਂ ਨਾ ਇਹ ਬਿਮਾਰ ਹੋਇਆ, ਡਿੱਗਿਆ ਵੀ, ਉਹ ਤੋਂ ਪਹਿਲਾਂ ਵੀ ਇਹਨੂੰ ਮੈਂ ਕਹਿਣਾ ਉਹ ਤੇਰਾ ਮੈਨੂੰ ਲੱਗਦਾ ਜਵਾਨ ਸਿਆਂ ਤੂੰ ਠੀਕ ਨੀ ਗਾ। ਨਹੀਂ ਬਾਬਾ ਜੀ ਮੈਂ ਠੀਕ ਆ, ਮੈਂ ਠੀਕ ਆ। ਹੁਣ ਘਰ ਦੇ ਵੀ ਦੇਖਦੇ ਸੀ, ਉਹ ਵੀ ਵਿਚਾਰੇ ਕਹਿੰਦੇ ਸੀ, ਮੰਨਦਾ ਨਹੀਂ ਸੀ, ਥੋੜਾ ਦਲੇਰ ਕਹਿ ਲਓ ਜਾਂ ਵੀ ਸਿਰੜੀ ਕਹਿ ਲਓ, ਹਨਾ ਜੀ।
ਜੀ ਜੀ ਜੀ।
ਨਹੀਂ ਮੈਂ ਠੀਕ ਆ। ਆਪਣੇ ਕਈ ਬਜ਼ੁਰਗ ਵੀ ਹੁੰਦੇ, ਆਪਾਂ ਕਹਿੰਦੇ ਤੁਸੀਂ, ਉਹ ਕਹਿੰਦੇ ਨਹੀਂ ਮੈਂ ਠੀਕ ਆ। ਮੈਂ ਜੋ ਔਰ ਜਦੋਂ ਲੈ ਕੇ ਗਏ ਹਸਪੀਟਲ, ਉਹਨਾਂ ਫਿਰ ਉਹ ਕਹਿੰਦੇ ਇਹ ਤਾਂ ਬਹੁਤ ਜ਼ਿਆਦਾ ਡੈਮੇਜ ਹੋ ਚੁੱਕਾ। ਉਹਦੇ ਉਹਦੇ ਕਰਕੇ ਉਹ ਸਾਰਾ ਕੁਝ ਹੀ ਅੰਦਰੋਂ ਸਿਸਟਮ ਯਾਨੀ ਕਿ ਫੇਲੀਅਰ ਇੱਕਦਮ ਹੀ, ਯਾਨੀ ਕਿ ਇੱਦਾਂ ਦੀ ਹੁਣ ਜਿਹੜੀ ਹੁਣ ਲਾਸਟ ਸਥਿਤੀ ਬਣੀ ਆ।
ਠੀਕ ਹੈ।
ਫਿਰ ਵੈਂਟੀਲੇਟਰ ਦੇ ਉੱਤੇ ਵੀ ਰੱਖਿਆ ਵੀ ਚਲੋ ਬਹੁਤ ਮਹਾਰਾਜ ਮਿੰਨਤ ਤਰਲਾ ਕੋਈ ਕਰੀਏ। ਅੱ ਪ੍ਰੋਬਲਮ ਸੀ ਜਦੋਂ ਆਵਾਜ਼ਾਂ ਲਾਉਣੇ ਸਾਹ ਭਰ ਕੇ ਜਾਂ ਉਹ ਐਕਸਰਸਾਈਜ਼ ਸੀ, ਉਹੀ ਉਹਨੂੰ ਡਾਕਟਰਾਂ ਨੇ ਦੱਸੀ ਸੀ। ਵੀ ਤਾਂ ਫੂਕ ਜੀ ਮਾਰ ਕੇ ਉਹ ਇੱਕ ਦਿੱਤਾ ਸੀ ਕੁਛ, ਫੂਕ ਮਾਰ ਕੇ ਉਹਨੂੰ ਗੋਲੀਆਂ ਜਿਹੀਆਂ ਤਾਂ ਚਾੜਨੀਆਂ ਸੀ।
ਠੀਕ ਹੈ ਜੀ।
ਉੱਦਾਂ ਮੈਂ ਇੱਕ ਗੱਲ ਵੀਰਾ ਕਹਿਣਾ ਚਾਹੁੰਦਾ ਮਨਦੀਪ ਸਿੰਘ, ਜਿਹੜੇ ਨਾ ਅਸੀਂ ਸਾਡੇ ਕਲਾਵਾਨ ਲੋਕ ਆ, ਰਾਗੀ ਢਾਡੀ ਪ੍ਰਚਾਰਕ, ਅਸੀਂ ਖਾਸ ਕਰ ਪੰਜਾਬੀ ਅਸੀਂ ਪਰਹੇਜ਼ ਨਹੀਂ ਰੱਖਦੇ।
ਜੀ। ਹੂੰ।
ਹੁਣ ਡਾਕਟਰ ਸਾਹਿਬ ਨੇ ਕਈ ਗੱਲਾਂ ਦਾ ਕਿਹਾ ਸੀ, ਉਹ ਨਾ ਬੇਪਰਵਾਹ ਥੋੜਾ ਜਿਆਦਾ ਆ ਅਸੀਂ। ਮੈਂ ਨਾ ਇਹ ਮੈਸੇਜ ਸੰਗਤ ਨੂੰ ਦੇਣਾ ਚਾਹੁੰਦਾ ਵੀ ਬੇਪਰਵਾਹ ਨਾ ਰਹੋ ਥੋੜਾ। ਜਦੋਂ ਡਾਕਟਰ ਨੇ ਕਹਿ ਤਾ ਵੀ ਆਹ ਚੀਜ਼ ਤੇਰੇ ਲਈ ਜ਼ਹਿਰ ਆ, ਫੇਰ ਉਹ ਕਿਉਂ ਆਪਾਂ ਕਰ ਰਹੇ ਹਾਂ?
ਇਸ ਵਕਤ ਸਾਡੇ ਨਾਲ dhadi Tarsem Singh ji Moranwali ਆਪ ਜੁੜ ਚੁੱਕੇ ਨੇ, ਜਿਨ੍ਹਾਂ ਦੇ ਸਾਥੀ ਭਾਈ ਜਸਵੰਤ ਸਿੰਘ ਜੀ ਕਮਲ ਸ੍ਰੀ ਹੋਰਾਂ ਦੀ ਅਚਾਨਕ ਅਕਾਲ ਚਲਾਣੇ ਦੀ ਖਬਰ ਆਂਦੀ ਹੈ। ਭਾਈ ਸਾਹਿਬ ਪਲੀਜ਼ ਤੁਸੀਂ ਦੱਸੋ, ਕਿਉਂਕਿ ਸੰਗਤ ਜਦੋਂ ਦਾ ਸੰਗਤ ਨੇ ਸੁਣਿਆ ਹੈ ਪੂਰੀ ਸ਼ੌਕ ਹੈ ਕਿ ਕਿਵੇਂ ਇਹ ਭਾਣਾ ਅਚਾਨਕ ਵਾਪਰ ਗਿਆ।
ਮਨਜੀਤ ਸਿੰਘ, ਉਹ ਨਾ ਸਾਲ ਕੁ ਤੋਂ ਜ਼ਿਆਦਾ ਇਫੈਕਟਡ ਹੋ ਗਏ। ਗੋਲੀਆਂ ਤਾਂ ਪਹਿਲਾਂ ਖਾਂਦਾ ਸੀ, ਥੋੜਾ ਨਾ ਢਿੱਲਾ ਸੀਗਾ, ਕਈ ਚੀਜ਼ਾਂ ਸੀਗੀਆਂ,
ਜੀ।
ਪਰ ਆਹ ਸਾਲ ਕੁ ਤੋਂ ਸਾਲ ਕੁ ਹਾਂ ਉਹ ਅੰਦਰ ਦਾ ਸਿਸਟਮ ਉਹਦਾ ਨਾ ਜ਼ਿਆਦਾ ਉਹ ਵੀਕ ਹੋ ਗਿਆ ਸੀ, ਕਿਡਨੀਆਂ, ਕਿਉਂਕਿ ਤੁਹਾਨੂੰ ਪਤਾ ਜਿਹੜਾ ਦੂਜੇ ਦਾ ਲਿਵਰ ਔਰ ਗੁਰਦੇ ਲਿਵਰ ਲਿਵਰ ਕਿਡਨੀਆਂ ਉਹ ਵੀਕ ਹੋ ਚੁੱਕੀਆਂ ਸੀ।
ਜੀ। ਜੀ। ਜੀ।
ਉਹ ਜਿਹੜਾ ਲਿਵਰ ਸੀ ਉਹ ਜ਼ਿਆਦਾ ਹੀ ਜ਼ਿਆਦਾ ਹੀ ਹੁਣ ਜ਼ਿਆਦਾ ਡੈਮੇਜ ਸੀਗਾ, ਉਹ ਬਦਲ ਹੋਣਾ ਸੀਗਾ। ਪਰ ਉਹ ਹੁਣ ਜਿੱਦਾਂ ਉਹ ਬਦਲਣ ਕਰ ਗਏ ਤੇ ਉਹ ਜਦੋਂ ਹੁਣ ਉਹ ਘਰ ਵਾਲੀ ਉਹਦੀ ਤਿਆਰ ਸੀ, ਪੈਸਾ ਵੀ ਸਭ ਕੁਛ ਕਰ ਰਹੇ ਸੀ ਅਸੀਂ, ਹਨਾ, ਤੇ ਮਾਮਲਾ ਸੰਗਤ ਨੇ ਆਪ ਸਾਰੇ, ਕਿਉਂਕਿ ਖਰਚਾ ਬਹੁਤ ਵੱਡਾ ਹੈ ਤੇ ਲੱਖਾਂ ਹੀ ਰੁਪਈਆ ਲੱਗ ਚੁੱਕਾ ਪਹਿਲਾਂ।
ਜੀ।
ਇਹ ਪਹਿਲਾਂ ਵੀ ਸਾਲ ਭਰ ਤੋਂ ਹਸਪਤਾਲ ਹੀ ਸੀ, ਬਹੁਤ ਕੋਈ ਛੋਟੀ ਅਮਾਉਂਟ ਨਹੀਂ ਲੱਗੀ।
ਅੱਛਾ ਜੀ।
ਆਪ ਜੀ ਨੂੰ ਪਤਾ ਹਸਪਤਾਲਾਂ 'ਚ ਇੱਥੇ ਬਹੁਤ ਵੱਡਾ ਖਰਚਾ, ਨਾ ਕੋਈ ਸਰਕਾਰਾਂ ਦੀ ਮਦਦ, ਉਹ ਤੁਹਾਡੇ ਸਾਡੇ ਸਾਰੇ ਆਪ ਹੀ ਕੀਤਾ।
ਬਿਲਕੁਲ
ਹਾਂਜੀ, ਦਾਸ ਮਹਾਰਾਜ ਨੇ ਮਿਹਰਾਂ ਕੀਤੀਆਂ, ਉਹ ਉਹਦੇ ਨਾਲ ਪਿਆਰ ਹੀ ਬਹੁਤ ਸੀ।
ਜੀ। ਜੀ।
ਉਹ ਉਹਦਾ ਮੈਂ ਉੱਦਾਂ ਹੀ ਬਹੁਤ ਕੀਤਾ। ਪਹਿਲਾਂ ਜਦੋਂ ਤੋਂ ਮੈਂ ਦਾਸ ਨਾਲ ਜੁੜਿਆ ਨਾ, ਇਹ ਨਿੱਕੇ ਜਿਹੇ ਘਰ ਦੇ ਵਿੱਚ ਸੀ, ਘਰ ਬਣਾ ਕੇ ਦਿੱਤਾ।
ਜੀ।
ਫਿਰ ਨਾਲ ਗੱਡੀਆਂ, ਗੱਡੀ ਗੱਡੀ ਨਹੀਂ ਸੀ ਹੁੰਦੀ, ਇੱਕ ਸਕੂਟਰ ਹੁੰਦਾ ਸੀ ਇਹਦੇ ਕੋਲ।
ਜੀ।
ਹਾਂਜੀ, ਦਇਆ ਸਿੰਘ ਸਿਲਵਰ ਨਾਲ ਵੀ ਰਿਹਾ, ਆਲਮਗੀਰ ਜੀ ਨਾਲ ਵੀ ਰਿਹਾ ਥੋੜਾ ਸਮਾਂ, ਫਿਰ ਤੂਫਾਨ ਜੀ ਨਾਲ ਰਿਹਾ, ਫਿਰ ਆਪਣੇ ਸਾਨੂੰ ਛੱਡ ਕੇ ਵੀ ਜਾਂਦੇ ਰਹੇ, ਹੋਰ ਵਧੀਆ ਜਥਿਆਂ ਨਾਲ ਰਹਿੰਦੇ ਰਹੇ ਆ।
ਜੀ।
ਪਰ ਉਹ ਸਾਡਾ ਜਿਹੜਾ ਆਪਸੀ ਪਿਆਰ ਸੀ ਉਹ ਬਹੁਤ ਜ਼ਿਆਦਾ ਪਿਆਰਾ ਭਰਾਵਾਂ ਵਾਲਾ ਸੀ।
ਕਦੇ ਮੈਂ ਤੇ ਕੀ ਮੇਰੇ ਘਰਦਿਆਂ, ਮੇਰੇ ਭੈਣ ਭਾਈ ਉਹ ਇੱਥੇ ਆਏ, ਕਿਉਂਕਿ ਭੈਣ ਭਾਈਆਂ ਦੇ ਸਹਿਯੋਗ ਨਾਲ ਹੀ ਹੁੰਦਾ ਜੋ ਵੀ ਹੁੰਦਾ ਨਾ, ਆਪਾਂ ਕਹੋ ਇੱਥੇ ਦੀ ਕਮਾਈ ਨਾਲ ਉਹ ਕੁਛ ਨਹੀਂ ਗੱਲ ਬਣਦੀ।
ਜੀ।
ਚਲੋ, ਪਰ ਇਹ ਵੀਰੇ ਨੇ ਨਾ ਆਪਣੇ ਜਸਵੰਤ ਸਿੰਘ ਨੇ ਉੱਦਾਂ ਵੀ ਤਨੋਂ ਮਨੋਂ ਧਨੋਂ ਹਰ ਜਗ੍ਹਾ ਜਿੱਥੇ ਅਸੀਂ ਖੜ੍ਹ ਗਏ ਪੰਥਕ ਤੌਰ ਤੇ ਬਹੁਤ ਡਟ ਕੇ ਸਾਥ ਦਿੱਤਾ। ਪਰ ਉਹ ਹੁਣ ਜਦੋਂ ਪ੍ਰੋਬਲਮ ਹੀ ਐਡੀ ਬਣ ਗਈ, ਉਹ ਕਹਿੰਦੇ ਸੀ ਵੀ ਇਹ ਬੰਦਾ, ਉਹ ਇੱਕਦਮ ਅਟੈਕ ਆ ਗਿਆ। ਜਦੋਂ ਗੁਰਦਾ ਬਦਲਣਾ ਸੀ ਨਾ, ਉਹ ਗੁਰਦਾ ਤਾਂ ਬਦਲ ਹੋਣਾ ਸੀਗਾ ਜੇ ਥੋੜ੍ਹਾ ਉਹ ਆਪਣੇ ਕੀ ਕਹਿੰਦੇ ਉਹ 'ਚ ਤਾਕਤ ਹੁੰਦੀ, ਉਹ ਰਹਿ ਨਹੀਂ ਸੀ ਗਈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹਦੇ ਉਹਦੇ ਕਰਕੇ ਉਹ ਸਾਰਾ ਕੁਝ ਹੀ ਅੰਦਰੋਂ ਸਿਸਟਮ ਯਾਨੀ ਕਿ ਫੇਲੀਅਰ ਇੱਕਦਮ ਹੀ, ਯਾਨੀ ਕਿ ਇੱਦਾਂ ਦੀ ਹੁਣ ਜਿਹੜੀ ਹੁਣ ਲਾਸਟ ਸਥਿਤੀ ਬਣੀ ਆ, ਫਿਰ ਵੈਂਟੀਲੇਟਰ ਦੇ ਉੱਤੇ ਵੀ ਰੱਖਿਆ ਵੀ ਚਲੋ ਬਹੁਤ ਮਹਾਰਾਜ ਮਿੰਨਤ ਤਰਲਾ ਕੋਈ ਕਰੀਏ। ਅੱਗੇ ਵੀ ਇੱਦਾਂ ਹੀ ਸੀ, ਜਦੋਂ ਲਾਸਟ ਵਾਰੀ ਸੀ ਨਾ, ਉਦੋਂ ਕੈਪੀਟਲ ਹੌਸਪੀਟਲ ਜਲੰਧਰ ਦਾ ਸਭ ਤੋਂ ਟੌਪ ਹੌਸਪੀਟਲਾਂ 'ਚ ਆਉਂਦਾ, ਉੱਥੇ ਇਹਦਾ ਵਾਹਵਾ ਦਿਨ ਇਲਾਜ ਚੱਲਿਆ।
ਜੀ।
ਪਰਿਵਾਰ ਨੇ, ਰਿਸ਼ਤੇਦਾਰਾਂ ਨੇ, ਨਗਰ ਨਿਵਾਸੀਆਂ ਨੇ, ਦਾਸ ਨੇ, ਮੇਰੇ ਰਿਸ਼ਤੇਦਾਰਾਂ ਤੱਕ, ਮੇਰੇ ਇਨ-ਲਾਜ਼ ਨੇ, ਆਪਣਾ ਆਪਣੇ ਭੈਣ ਸਭ ਨੇ ਬਹੁਤ ਉਦੋਂ ਵੀ ਸਹਿਯੋਗ ਕੀਤਾ। ਉਹਨੂੰ ਪਿਆਰ ਹੀ ਸਾਰੇ ਪਿਆਰ ਕਰਦੇ ਸੀ ਨਾ।
ਜੀ।
ਪਰ ਆਪਾਂ ਉੱਦਾਂ ਮੈਂ ਇੱਕ ਗੱਲ ਵੀਰਾ ਕਹਿਣਾ ਚਾਹੁੰਦਾ ਮਨਦੀਪ ਸਿੰਘ, ਜਿਹੜੇ ਨਾ ਅਸੀਂ ਸਾਡੇ ਕਲਾਵਾਨ ਲੋਕ ਆ, ਰਾਗੀ ਢਾਡੀ ਪ੍ਰਚਾਰਕ, ਅਸੀਂ ਖਾਸ ਕਰ ਪੰਜਾਬੀ ਅਸੀਂ ਪਰਹੇਜ਼ ਨਹੀਂ ਰੱਖਦੇ।
ਜੀ। ਹੂੰ।
ਹੁਣ ਡਾਕਟਰ ਸਾਹਿਬ ਨੇ ਕਈ ਗੱਲਾਂ ਦਾ ਕਿਹਾ ਸੀ, ਉਹ ਨਾ ਬੇਪਰਵਾਹ ਥੋੜ੍ਹਾ ਜਿਆਦੇ ਹਾਂ ਅਸੀਂ। ਮੈਂ ਨਾ ਇਹ ਮੈਸੇਜ ਸੰਗਤ ਨੂੰ ਦੇਣਾ ਚਾਹੁੰਦਾ ਵੀ ਬੇਪਰਵਾਹ ਨਾ ਰਹੋ ਥੋੜ੍ਹਾ। ਜਦੋਂ ਡਾਕਟਰ ਨੇ ਕਹਿ ਤਾ ਵੀ ਆਹ ਚੀਜ਼ ਤੇਰੇ ਲਈ ਜ਼ਹਿਰ ਆ, ਫਿਰ ਉਹ ਕਿਉਂ ਆਪਾਂ ਕਰ ਰਹੇ ਹਾਂ, ਹਨਾ?
ਹੂੰ। ਜੀ।
ਤੇ ਦੂਜਾ ਠੀਕ ਆ, ਆਪਾਂ ਕਹਿੰਦੇ ਮਹਾਰਾਜ ਦਾ ਭਾਣਾ, ਪਰ ਜਦੋਂ ਜਦੋਂ ਡਾਕਟਰ ਰੋਕਦੇ ਆ, ਉਹ ਉਹ ਚੀਜ਼ ਤੋਂ ਨਾ ਰੁਕੀਏ ਤੇ ਇਹਦਾ ਮਤਲਬ ਅਸੀਂ ਉਹ ਭਾਣੇ ਨੂੰ ਆਪ ਹੀ ਮੰਨੀ ਜਾ ਰਹੇ ਹਾਂ, ਤੇ ਉਹ ਕਹਿ ਰਹੇ ਵੀ ਆਹ ਮੌਤ ਆ ਤੇਰੀ, ਫਿਰ ਵੀ ਉਹ ਚੀਜ਼ ਨੂੰ ਆਪਾਂ ਕਰੀਏ। ਦੂਜਾ ਬਹੁਤ ਜ਼ਿਆਦੇ ਕਿਹਾ ਨਹੀਂ ਜਾ ਸਕਦਾ ਵੀ ਹੁਣ ਮੇਰੇ ਤੇ ਕੀ ਬੀਤਦੀ ਹੋਊਗੀ। ਇੱਕ ਤਾਂ ਨਾ ਦੇਖੋ ਧਨ ਵੀ ਗਿਆ, ਧਨ ਤੌਰ ਤੇ ਵੀ ਉਹ ਸਾਰਾ ਪਰਿਵਾਰ ਦਾ ਆਪਣਾ ਜਿੰਨਾ ਵੀ ਉਹਦੀ ਸੰਪਤੀ, ਉਹ ਦੂਜਾ ਉਹ ਬੰਦਾ ਵੀ ਚਲ ਗਿਆ।
ਬਿਲਕੁਲ।
ਤੀਜਾ ਕਿ ਇੰਨੇ ਨਿਕੰਮੇ ਬੰਦੇ ਉਹ ਪ੍ਰਦੇਸਾਂ 'ਚ ਕਿਤੇ ਸਾਨੂੰ ਮਿਲੇ ਨਹੀਂ, ਨਾ ਉਹਨੇ ਕਦੇ ਹੁਣ ਨਾ ਪਹਿਲਾਂ ਸਪੋਰਟ ਕੀਤੀ ਆ ਕਿ ਸਾਡੀ ਸ਼੍ਰੇਣੀ ਦੀ ਹੈ ਤੁਹਾਡੀ। ਉਹ ਇੰਨੀ ਜੈਲਸ ਕਰਦੇ ਸੀ ਇਹਦੇ ਨਾਲ ਨਾ, ਹੁਣ ਉਹ ਪੋਸਟਾਂ ਕੁਛ ਮੇਰੇ ਲਈ ਕੋਈ ਕਿਸੇ ਲਈ ਗਲਤ ਮਲਤ ਹੀ ਪਾਈ ਜਾ ਰਹੇ ਆ।
ਹੂੰ।
ਬਹੁਤ ਜ਼ਿਆਦਾ ਇਹਦਾ ਸਾਥ ਦਿੱਤਾ। ਉਹਦੇ ਪਰਿਵਾਰ ਨੂੰ ਪੁੱਛੋ ਕਿ ਉਹਦੇ ਲਈ ਅਸੀਂ ਕਿੱਦਾਂ ਖੜ੍ਹੇ ਹਾਂ।
ਜੀ।
ਗੱਡੀ ਦੀਆਂ ਕਿਸ਼ਤਾਂ ਟੁੱਟ ਗਈਆਂ ਕਰੋਨਾ ਕਾਲ ਤੋਂ ਪਹਿਲਾਂ ਵੀ, ਕਰੋਨੇ 'ਚ ਤਾਂ ਖੜ੍ਹੇ ਹੀ ਆ ਨਾ, ਉਸ ਤੋਂ ਪਹਿਲਾਂ ਕਿਸ਼ਤਾਂ ਉਹ ਉਹ ਕਿਸ਼ਤਾਂ ਦਾਸ ਨੇ ਭਰੀਆਂ ਪਿਆ ਫੜ ਯਾਰ ਕੋਈ ਨਹੀਂ ਜਵਾਸਿਆ।
ਜੀ। ਜੀ, ਜੀ।
ਉਹ ਮੈਂ ਇਹਨੂੰ ਸੇਵਿੰਗ ਸੇਵਿੰਗ ਲਈ ਕਹਿੰਦਾ ਸੀ, ਪਰ ਸਾਡੇ ਇਹ ਜਿਹੜਾ ਸਾਡਾ ਨਾ ਇਹ ਮਹਿਕਮਾ ਰਾਗੀ ਢਾਡੀ ਪ੍ਰਚਾਰਕ ਪੁਰਾਣੇ ਵੀ ਐਡੇ ਵੱਡੇ ਵੱਡੇ ਬੰਦੇ ਅਸੀਂ ਗਵਾਏ ਰਿਆ ਸਿੰਘ ਜੀ ਦਿਲਵਰ ਸਾਹਿਬ ਨਾਲ ਬਹੁਤ ਚੋਟੀ ਦੇ ਗਵੱਈਏ ਸੀ ਬੰਦੇ। ਉਹ ਬੰਦੇ ਸਾਂਭਣ ਵਾਲੇ ਸੀ, ਯਤਨ ਕੀਤਾ ਕਿਉਂਕਿ ਉਹਨਾਂ ਨੂੰ ਸਾਰੇ ਪਿਆਰ ਕਰਦੇ ਹੁੰਦੇ ਆ, ਇਹਨੂੰ ਕਿਹੜਾ ਘੱਟ ਕਰਦੇ ਸੀ ਹੁਣ।
ਹੂੰ, ਹੂੰ।
ਪਰ ਉਹ ਥੋੜਾ ਆਪ ਵੀ ਧਿਆਨ ਵੀਰੋ, ਜੇ ਆਪਾਂ ਨਹੀਂ ਰੱਖਦੇ ਨਾ ਆਪਣੀ ਬੋਡੀ ਦਾ, ਸਿਹਤ ਦਾ, ਉਹ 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 ਚੰਗਾ ਨਹੀਂ ਰਹਿੰਦਾ।
ਬਿਲਕੁਲ ਜੀ।
ਹੁਣ ਭੁਗਤ ਤਾਂ ਸਾਰੇ ਰਹੇ ਆ, ਦਾਸ ਵੀ ਭੁਗਤ ਰਹੇ ਆ। ਇੱਦਾਂ ਦੀ ਆਵਾਜ਼, ਇੱਦਾਂ ਦਾ ਦਿਲਦਾਰ ਬੰਦਾ, ਨਖੰਨ ਵਾਲਾ, ਔਰ ਉਹਦਾ ਪਰਿਵਾਰ, ਬੱਚੇ, ਹਜੇ ਬਹੁਤ ਕੁਛ ਉਹਨੇ ਕੀਤਾ ਪਰਿਵਾਰ ਲਈ। ਇੱਕ ਇੱਕ ਲੜਕਾ ਇਹਨਾਂ ਦਾ ਬਾਹਰ ਆ,
ਠੀਕ ਹੈ ਜੀ।
ਔਰ ਉਹਨੂੰ ਪਹਿਲਾਂ ਉੱਥੇ ਮਨੀਲੇ 'ਚ ਭੇਜਿਆ, ਬਿਜ਼ਨਸ ਖੋਲ੍ਹ ਕੇ ਦਿੱਤਾ, ਜੋ ਉੱਥੇ ਪੈਸੇ ਪੂਸੇ ਦਾ ਕਰਦੇ, ਉਹ ਇੱਥੋਂ ਹੀ ਸਾਰਾ ਇਕੱਠਾ ਕਰਕੇ ਦਿੱਤਾ, ਉਹ ਇੱਥੋਂ ਹੀ ਗਿਆ, ਹੋਰ ਤਾਂ ਕੋਈ ਇਨਕਮ ਨਹੀਂ ਆਈ।
ਜੀ ਜੀ ਜੀ।
ਜੋ ਸੰਗਤ, ਇੱਕ ਮੈਂ ਬੇਨਤੀ ਕਰਾਂ, ਜਿਹੜੇ ਕਹਿੰਦੇ ਵੀ ਇੰਨੇ ਚਿਰ ਕਿੱਥੇ ਗਿਆ ਪੈਸਾ, ਉਹ ਬੇਨਤੀ ਆ ਵੀਰਾਂ ਨੂੰ, ਸੰਗਤਾਂ ਨੇ ਸਾਨੂੰ ਬਹੁਤ ਵੱਡੇ ਗੱਫੇ ਦਿੱਤੇ ਆ, ਤੇ ਮੈਂ ਵੀ ਇਹ ਨਹੀਂ ਵੀ ਕੋਲ ਰੱਖੇ, ਇਹਦਾ ਜੋ ਬਣਦਾ ਮਿਹਨਤਾਨਾ ਉਹ ਦੇ ਕੇ ਉਹਦੇ ਤੋਂ ਵੱਧ ਇਹਨੇ ਜਦੋਂ ਵੀ ਕਿਤੇ ਮੰਗੇ ਨਾ, ਕਿਤੇ ਵੀਹ ਮੰਗ ਲਿਆ, ਕਿਤੇ ਆਪਣੇ ਦਸ ਮੰਗ ਲਿਆ।
ਜੀ।
ਜੇ ਹੁਣ ਮੈਂ ਉਹੀ ਜਿੰਨੇ ਸਾਲ ਰਿਹਾ ਉਹ ਗਿਣਤੀ ਕਰਾਂ, ਸਾਲ ਦਾ ਲੱਖ ਵੀ ਲਾ ਲਓ ਘੱਟੋ ਘੱਟ, ਇੰਨਾ ਕੁ ਤੇ ਐਕਸਟਰਾ ਉੱਦਾਂ ਹੀ ਸੀ। ਜੇ ਵੀਹ ਸਾਲ ਆ ਜਾਂ ਸੋਲਾਂ ਅਠਾਰਾਂ ਜਿੰਨੇ ਵੀ, ਉਨੇ ਲੱਖ ਤਾਂ ਉਹੀ ਆ।
ਜੀ।
ਹਾਂਜੀ, ਪਰ ਉਹ ਕਦੇ ਮੈਂ ਵੀ ਨਹੀਂ ਇੱਦਾਂ ਮੈਨੂੰ ਕਹਿ ਕੇ ਜਾਂਦਾ ਬਾਬਾ ਜੀ ਮੈਂ ਕਟਾ ਦੂੰਗਾ, ਆਉਣ ਵਾਲੇ ਪ੍ਰੋਗਰਾਮਾਂ 'ਚ ਕਟਾ ਦੂੰ।
ਜੀ।
ਉਹ ਤਾਂ ਹੀ ਕਹਿੰਦਾ ਸੀ ਕਿਉਂਕਿ ਉਹਨੂੰ ਮਿਲਦੇ ਸੀ, ਜਿਵੇਂ ਪੈਸੇ ਹੀ ਨਾ ਮਿਲਦੇ ਹੁਣ ਤਾਂ ਅਗਲਾ ਇੱਦਾਂ ਥੋੜ੍ਹੀ ਕਹੂ ਮੈਂ ਕਟਾ ਦੂੰਗਾ, ਉਹ ਕਹੂਗਾ ਦੋ, ਹੈ ਨਾ ਜੀ।
ਹੂੰ, ਬਿਲਕੁਲ ਬਿਲਕੁਲ।
ਹੁਣ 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 ਇਸ ਵੇਲੇ ਅੱਜ ਹੁਣ ਇਹ ਦਸ ਕੁ ਹਜ਼ਾਰ ਤੱਕ ਘੱਟੋ ਘੱਟ ਸਾਰੇ ਸਾਥੀਆਂ ਨੂੰ ਦਿੰਦੇ ਹੀ ਸੀ ਇਕੱਲੇ ਇਕੱਲੇ ਨੂੰ।
ਜੀ।
ਪਲੱਸ ਇਹ ਇਹਦਾ ਇਹਦਾ ਜ਼ਿਆਦਾ ਮੈਂ ਕਰਦਾ ਸੀ, ਇੱਕ ਤਾਂ ਦਵਾਈ ਕਰਕੇ ਜਾਂ ਹੋਰ। ਪਰ ਹੁਣ ਜਿਹੜੇ ਨਾ ਹਾਲਾਤ ਬਣ ਚੁੱਕੇ ਸੀ ਇਸ ਵੇਲੇ ਉਹਦੇ, ਉਹ ਅੱਖਾਂ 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 ਐਨ ਪੀਲੀਆਂ ਸੀ, ਜ਼ਿਆਦਾ ਪੀਲੀਆਂ ਸੀ।
ਜੀ। ਜੀ।
ਜਦੋਂ ਮੇਰੇ ਨਾਲ ਵੀ ਆਉਣਾ ਨਾ, ਕਈਆਂ ਨੇ ਕਹਿਣਾ ਜਿਹੜੇ ਡਾਕਟਰ ਲੈਣ ਦੇ ਬੰਦੇ ਜਾਂ ਹੋਰ ਵੀ ਅਫੈਕਟਡ ਆ ਬੰਦਾ, ਇਹਨੂੰ ਤੁਸੀਂ ਸੱਦੋ ਨਾ, ਸੰਗਤ 'ਚ ਨਾ ਸੱਦੋ, ਵੀ ਇਹ ਕਈ ਬੰਦੇ ਉੱਦਾਂ ਵੀ ਵਹਿਮੀ ਨਹੀਂ ਹੁੰਦੇ
ਜੀ। ਜੀ ਜੀ।
ਵੀ ਆਇਆ ਜੀ ਏਦਾਂ ਨੇੜੇ ਪੈਂਦਾ ਸਾਨੂੰ ਹੋ ਜੂ। ਅਸੀਂ ਕਹਿਣਾ ਓਏ ਸਾਡਾ ਭਰਾ, ਅਸੀਂ ਨਾਲ ਰਹਿੰਦੇ ਹਾਂ।
ਹੂੰ।
ਬੇਸ਼ੱਕ ਹੋਇਆ ਵੀ ਨਾਲ ਦੇ ਸਾਥੀ ਉਹਨਾਂ ਨੂੰ ਇਨਫੈਕਸ਼ਨ ਹੋਈ, ਕਿਉਂਕਿ ਇੱਕ ਮੈਕ ਤੇ ਜਦੋਂ ਤੁਹਾਡਾ ਅੰਦਰੋਂ ਸਿਸਟਮ ਹੀ ਵੀਰਾ ਖਰਾਬ ਹੋ ਜਾਂਦਾ ਨਾ, ਉਹ ਉਹ ਇੱਕ ਦੂਜੇ ਨੂੰ, ਪਰ ਉਹਨਾਂ ਝੱਲਿਆ, ਉਹਨੇ ਉਹਨੇ ਵੀ ਸਾਥ ਦਿੱਤਾ, ਸਾਰੇ ਨਾਲ ਆ, ਸਾਰੇ ਦੁੱਖ 'ਚ ਆ।
ਜੀ ਜੀ ਜੀ। ਜੀ।
ਹੁਣ ਇਹੀ ਆ ਵੀ ਪਰਿਵਾਰ ਅੱਜ ਹੁਣ ਸੰਸਕਾਰ ਆ, ਸੰਸਕਾਰ ਕਰਾਂਗੇ। ਹੁਣ ਹਸਪਤਾਲ ਬਹੁਤ ਵੱਡਾ ਇਲਾਜ ਕੀਤਾ ਕਰਵਾਇਆ, ਪਰ ਮੋੜਾ ਨਹੀਂ ਪਿਆ ਵੀਰਾ। ਔਰ ਉਹ ਉਹ ਡਾਕਟਰ ਇਹ ਕਹਿੰਦੇ ਸੀ ਵੀ ਉਹ ਡੈਮੇਜ ਜ਼ਿਆਦੇ ਹੋ ਚੁੱਕਾ ਸੀ ਪਹਿਲਾਂ ਹੀ,
ਹੂੰ। ਠੀਕ ਹੈ।
ਜਿਹੜਾ ਨਾ ਜਦੋਂ ਆਪਣੇ ਲਗਾਤਾਰ ਲਗਾਤਾਰ ਆਪਣੇ
ਮਤਲਬ ਕਿ ਮਤਲਬ ਕਿ ਇੱਕ ਸਾਲ ਤੋਂ ਤਾਂ ਇਹ ਕ੍ਰਿਟੀਕਲ ਸਟੇਜ ਤੇ ਸੀਗੇ।
ਨਿਕਲੀ। ਹਾਂ, ਪਰ ਉਹ ਸਿਰੜੀ ਬਹੁਤ ਸੀ, ਏਦਾਂ ਨਹੀਂ ਸੀ, ਫੀਲ ਨਹੀਂ ਸੀ ਹੋਣ ਦਿੰਦਾ।
ਜੀ।
ਜਦੋਂ ਨਾ ਇਹ ਬਿਮਾਰ ਹੋਇਆ, ਡਿੱਗਿਆ ਵੀ, ਉਹ ਤੋਂ ਪਹਿਲਾਂ ਵੀ ਇਹਨੂੰ ਮੈਂ ਕਹਿਣਾ ਉਹ ਤੇਰਾ ਮੈਨੂੰ ਲੱਗਦਾ ਜਵਾਨ ਸਿਆਂ ਤੂੰ ਠੀਕ ਨਹੀਂ ਗਾ। ਨਹੀਂ ਬਾਬਾ ਜੀ ਮੈਂ ਠੀਕ ਆ, ਮੈਂ ਠੀਕ ਆ। ਪਰ ਉਹ ਸਟੇਜ ਤੇ ਭੁੱਲ ਜਾਣਾ ਜਾਂ ਸਟੇਜ ਤੇ ਥੋੜਾ ਏਦਾਂ ਇੱਕ ਵਾਰੀ ਤਾਂ ਏਦਾਂ ਏਦਾਂ ਹੀ ਲੱਗਦਾ ਵੀ ਉੱਦਾਂ ਹੀ ਗੱਲਾਂ ਕਰੀ ਜਾਂਦੇ ਜਵਾਨ ਤੋਂ।
ਜੀ।
ਫੇਰ ਉਦੋਂ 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 ਫਿਰ ਇੱਕਦਮ ਫਿਰ ਜ਼ਿਆਦਾ ਹੀ ਹੋ ਗਿਆ। ਹੁਣ ਘਰ ਦੇ ਵੀ ਦੇਖਦੇ ਸੀ, ਉਹ ਵੀ ਵਿਚਾਰੇ ਕਹਿੰਦੇ ਸੀ, ਮੰਨਦਾ ਨਹੀਂ ਸੀ, ਥੋੜਾ ਦਲੇਰ ਕਹਿ ਲਓ ਜਾਂ ਵੀ ਸਿਰੜੀ ਕਹਿ ਲਓ, ਹਨਾ ਜੀ।
ਜੀ ਜੀ ਜੀ।
ਨਹੀਂ ਮੈਂ ਠੀਕ ਹਾਂ। ਆਪਣੇ ਕਈ ਬਜ਼ੁਰਗ ਵੀ ਹੁੰਦੇ, ਆਪਾਂ ਕਹਿੰਦੇ ਤੁਸੀਂ, ਉਹ ਕਹਿੰਦੇ ਨਹੀਂ ਮੈਂ ਠੀਕ ਹਾਂ, ਮੈਂ ਠੀਕ ਹਾਂ।
ਹੂੰ।
ਇਹ ਜਿਹੜੀ ਚੀਜ਼ ਆ ਸਾਡੇ 'ਚ। ਔਰ ਜਦੋਂ ਲੈ ਕੇ ਗਏ ਹੋਸਪਿਟਲ, ਉਹਨਾਂ ਫਿਰ ਉਹ ਕਹਿੰਦੇ ਇਹ ਤਾਂ ਬਹੁਤ ਜ਼ਿਆਦਾ ਡੈਮੇਜ ਹੋ ਚੁੱਕਾ। ਪਰ ਫਿਰ ਵੀ ਸੰਗਤਾਂ ਨੇ, ਮਹਾਂਪੁਰਖਾਂ ਨੇ ਸਾਰੇ ਹੀ ਬਹੁਤ ਅਰਦਾਸਾਂ ਕੀਤੀਆਂ। ਦੱਸ ਰਿਆਂ ਤਾਂ ਚਲੋ ਇਹ ਵੀਰਾ ਜੀ, ਜਦੋਂ ਸੱਜੀ ਬਾਂਹ ਕੋਈ ਬੰਦਾ ਤੁਹਾਡੀ ਹੋਵੇ, ਉਹ ਬਾਂਹ ਟੁੱਟ ਜਾਏ ਔਰ ਕਿੱਡਾ ਵੱਡਾ ਉੱਤੋਂ ਭਾਣਾ ਵਾਪਰ ਜਾਏ। ਕਈ ਐਸੇ ਪ੍ਰੋਗਰਾਮ ਉਲੀਕੇ ਹੁੰਦੇ ਆ। ਹੁਣ ਦੁਬਈ ਦਾ ਸਾਡਾ ਇਕੱਠਿਆਂ ਦਾ ਟੂਰ ਸੀ, ਪਰ ਇਹਨੂੰ ਕਿਹਾ ਡਾਕਟਰ ਤੋਂ, ਡਾਕਟਰ ਨੇ ਮਨਾ ਕਰ ਦਿੱਤਾ ਲਿਖਣ ਤੋਂ ਵੀ ਨਹੀਂ, ਹਨਾ।
ਓ ਠੀਕ ਹੈ ਜੀ।
ਇਹ ਥੋੜੇ ਦਿਨਾਂ ਇਨਸਾਨ ਨਾਲ ਪ੍ਰੋਗਰਾਮ ਲਾ ਰਿਹਾ ਸੀ, ਹੁਣ ਫੇਰ ਵੀ ਮੈਂ ਮੈਂ ਫੇਰ ਸੱਦ ਲੈਣਾ, ਕਿਉਂਕਿ ਉਹ ਕਹਿੰਦਾ ਸੀ ਵੀ ਇੱਕ ਤਾਂ ਚਲੋ ਵੀ ਘਰ ਦਾ ਜਿਹੜਾ ਹੁੰਦਾ ਵੀ ਘਰ 'ਚ ਬੰਦਾ ਬੋਰ ਹੁੰਦਾ, ਵੀ ਮੇਰਾ ਮਨ ਉਧਰ ਮਨ ਉਧਰ ਪੈ ਜਾਂਦਾ।
ਜੀ ਜੀ ਜੀ। ਜੀ ਬਿਲਕੁਲ ਬਿਲਕੁਲ। ਬੰਦਾ ਜਦੋਂ ਕੰਮ ਕਰਦਾ ਰਹਿੰਦਾ, ਬੰਦੇ ਦਾ ਮਾਇੰਡ ਵੀ ਸਹੀ ਰਹਿੰਦਾ।
ਹਾਂ, ਔਰ ਉਹਦੇ ਨਾਲ ਉਹਦੀ ਐਕਸਰਸਾਈਜ਼ ਹੁੰਦੀ ਸੀ, ਸਾਹ ਦੀ ਪ੍ਰੋਬਲਮ ਸੀ, ਜਦੋਂ ਆਵਾਜ਼ਾਂ ਲਾਉਣੇ ਸਾਹ ਭਰ ਕੇ ਜਾਂ ਉਹ ਐਕਸਰਸਾਈਜ਼ ਸੀ, ਉਹੀ ਉਹਨੂੰ ਡਾਕਟਰਾਂ ਨੇ ਦੱਸੀ ਸੀ ਵੀ ਤਾਂ ਫੂਕ ਜੀ ਮਾਰ ਕੇ, ਉਹ ਇੱਕ ਦਿੱਤਾ ਸੀ ਕੁਛ, ਫੂਕ ਮਾਰ ਕੇ ਉਹਨੂੰ ਗੋਲੀਆਂ ਜਿਹੀਆਂ ਤਾਂ ਚਾੜਨੀਆਂ ਸੀ।
ਠੀਕ ਹੈ ਜੀ। ਜੀ
ਉਹ ਜਦੋਂ ਗਾਉਂਦਾ ਸੀ ਉਹਦੇ ਅੰਦਰੋਂ ਨਾੜਾਂ, ਇੱਕ ਗੁਰੂ ਕੀ ਹਜ਼ੂਰੀ ਚ ਆਉਣਾ, ਫਿਰ ਉੱਤੋਂ ਸੰਗਤਾਂ ਤੋਂ ਅਰਦਾਸੇ ਕਰਨੇ ਕਰਾਉਣੇ।
ਬਿਲਕੁਲ।
ਮੈਂ ਹੀ ਨਹੀਂ ਉੱਦਾਂ ਮੇਰੇ ਤੋਂ ਬਾਹਰੇ ਜਿਹੜੇ ਮੈਨੂੰ ਪਿਆਰ ਕਰਨ ਵਾਲੇ, ਉਹਨੇ ਬਹੁਤ ਮਾਮਲਾ ਇਹਨੂੰ ਸਿੱਧਾ ਬਹੁਤ ਭੇਜਿਆ, ਹੁਣ ਵੀ ਭੇਜ ਰਹੇ ਆ।
ਜੀ ਜੀ
ਹੁਣ ਵੀ ਇਹਦੇ ਬੱਚੇ ਦਾ ਅਕਾਊਂਟ ਦਿੱਤਾ ਆ, ਜੇ ਮੈਨੂੰ ਕੋਈ ਕਹਿੰਦਾ ਵੀ ਮੈਂ ਉਹਨਾਂ ਨੂੰ ਕਹਿੰਦਾ ਵੀ ਉਹ ਉਹ ਬੱਚੇ ਨਾਲ ਗੱਲ ਕਰੋ, ਉਹਦੇ ਅਕਾਊਂਟ 'ਚ ਭੇਜੋ। ਬਹੁਤ ਸੰਗਤ ਮਦਦ ਇਮਦਾਦ ਕਰ ਰਹੀ ਆ। ਪਰ ਜਿਹੜਾ ਭਾਣਾ ਵੀਰਾ ਜੀ ਵਾਪਰ ਗਿਆ, ਇਹਦੇ ਲਈ ਇੱਕ ਜ਼ਰੂਰ ਬੇਨਤੀ ਆ, ਰਾਗੀ ਢਾਡੀ ਪ੍ਰਚਾਰਕ ਕੀ ਪੰਜਾਬੀ ਹਰ ਵੀਰਾ ਵੀਰੋ ਆਪਣਾ ਧਿਆਨ ਰੱਖੋ, ਹਨਾ।
ਜੀ
ਜਾਣਾ ਹਰ ਇੱਕ ਨੇ ਆ। ਉਹਨੇ ਕੰਮ ਬਹੁਤ ਵੱਡਾ ਕੀਤਾ ਔਰ ਪਰਿਵਾਰ ਲਈ ਬਹੁਤ ਕੁਛ ਕੀਤਾ।
ਜੀ
ਜੇ ਬੱਚਾ ਬਾਹਰ ਸੈਟਲ ਕੀਤਾ ਉਹ ਇਹਦੀ ਬਦੌਲਤ, ਦੂਜਾ ਬੱਚਾ ਕਲਾ 'ਚ ਅੱਜ ਆਪਣੇ ਰੰਗ ਬਖੇਰ ਰਿਹਾ ਢਾਡੀ ਕਲਾ 'ਚ, ਉਹ ਇਹਦੀ ਬਦੌਲਤ ਜਾਂ ਸਾਡੀ ਤੁਹਾਡੀ ਸਾਰੇ ਸੰਗਤ ਦੀ।
ਜੀ
ਤੀਜਾ ਘਰ ਘਾਟ, ਇਹਨੂੰ ਨਿੱਕਾ ਜਿਹਾ ਕਮਰਾ ਹੀ ਮਿਲਿਆ ਸੀ, ਜਿਹੜਾ ਇਹਦੇ ਪਰਿਵਾਰ ਦਾ ਘਰ ਸੀ ਉਹ ਵੱਖਰਾ ਆ, ਉਹ ਚੋਂ ਨਹੀਂ ਇਹਨੂੰ ਮਿਲਿਆ ਸੀ।
ਜੀ। ਅੱਛਾ ਜੀ।
ਇਹ ਇਹ ਉਹ ਘਰ ਨੂੰ ਹੀ, ਉਹ ਘਰ ਫਿਰ ਇਹਦਾ ਉਹ ਜਿਹੜਾ ਇੱਕ ਕੋਈ ਕਬਜ਼ੇ ਵਾਲੀ ਜਗ੍ਹਾ ਸੀ, ਹਨਾ। ਹੁਣ ਕਈ ਗੱਲਾਂ ਪਰਦੇ ਦੀਆਂ ਹੁੰਦੀਆਂ, ਉੱਥੇ ਉਹ ਜਿਹੜਾ ਦੂਜੀ ਪਾਰਟੀ ਉਹ ਵੀ ਤਕੜੀ ਸੀ, ਪਰ ਉਹ ਉਹ ਇਹਦੇ ਹੱਕ 'ਚ ਖੜ ਕੇ ਉਹ ਵੀ ਕਰਵਾ ਕੇ ਦਿੱਤਾ। ਲੱਖਾਂ ਰੁਪਈਏ ਦੀ ਜਗ੍ਹਾ ਉੱਤੇ ਫਿਰ ਮੁਕੱਦਮੇ ਲੜ ਕੇ ਉਹ ਝਾੜ ਖੜ ਕੇ ਇਹਦੇ ਨਾਲ ਬੰਦਾ ਜਦੋਂ ਇਕੱਲਾ ਰਹਿ ਜਾਂਦਾ ਨਾ, ਪਤਾ ਉਦੋਂ ਲੱਗਦਾ, ਕੋਈ ਨਹੀਂ ਖੜਦਾ ਆਲੇ ਦੁਆਲੇ ਵਾਲਾ ਨਾ।
ਬਿਲਕੁਲ ਜੀ।
ਪਰ ਨਿਹੰਗ ਸਿੰਘ ਫੌਜਾਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਤਰਨਾ ਦਲ, ਕਿਰਤੀ ਮਿਸਲ ਸਾਡੇ ਬਾਬੇ ਦੀਪ ਸਿੰਘ ਗੁਰੂ, ਉਹ ਵੀ ਚੜ੍ਹਾਈ ਕਰ ਗਏ। ਉਹ ਜਿਹੜੇ ਜਿਨ੍ਹਾਂ ਦਾ ਪੂਹਲੇ ਨਾਲ ਮੋਰਚਾ ਸੀ, ਉਹ ਮਹਾਂਪੁਰਖਾਂ ਵੀ ਉਦੋਂ ਆ ਕੇ ਇਹਦਾ ਸਾਥ ਦੇਣਾ।
ਜੀ।
ਦਸਰਿਆਂ ਦੇ ਕਹਿਣ ਤੇ ਹੁੰਦਾ ਸੀ ਕਿ ਪਿੰਡ 'ਚ ਨਹੀਂ ਤਾਂ ਹੁੰਦਾ ਹੀ ਆ ਪਿੰਡ ਦੇ ਵਿੱਚ ਵੀ ਵੀ ਇਹ ਬੰਦੇ ਨੇ ਜੀ ਆਹ ਜਗ੍ਹਾ ਜਿਹੜੀ ਹੈ ਸਾਡੀ ਤੇ ਕਬਜ਼ਾ ਕਰ ਲਿਆ ਕਰ ਲਿਆ। ਉਹਦਾ ਘਰ ਘਾਟ ਇੰਨਾ ਸੋਹਣਾ ਦਰਵਾਜ਼ਾ ਲਾ ਕੇ ਉਹ ਜਿੰਨਾ ਬਣਿਆ ਉਹ ਇਹਦੀ ਬਦੌਲਤ ਬਣਿਆ, ਹਨਾ ਜੀ। ਇੱਕ ਕਮਰੇ ਤੋਂ ਇਹ ਹੁਣ ਚੁਬਾਰੇ ਤੱਕ ਉੱਪਰ ਹੋ ਜਾਣਾ, ਫਿਰ ਗੱਡੀਆਂ ਮੋਟਰਾਂ ਤੇ ਆ ਜਾਣਾ ਸਕੂਟਰ ਤੋਂ, ਇਹ ਸੰਗਤਾਂ ਦੀ ਅਸੀਸ ਹੀ ਸੀ।
ਜੀ ਜੀ।
ਪਰ ਇੱਕ ਮੈਂ ਬੇਨਤੀ ਕਰਦਾ, ਤੁਸੀਂ ਸਿਆਣੇ ਆ, ਲੋਕਾਂ ਨੂੰ ਇੱਕ ਬੇਨਤੀ ਕਰੋ ਵੀ ਦੇਖੋ, ਇੱਕ ਤਾਂ ਉੱਦਾਂ ਹੀ ਬਹੁਤ ਦੁਖੀ ਆ ਨਾ, ਮਨ ਦੁਖੀ ਤਾਂ ਹੁੰਦਾ ਹੀ ਆ।
ਜੀ।
ਚਲੋ ਗੁਰੂ ਕੇ ਭਾਣੇ ਵਿੱਚ ਚੱਲਣ ਵਾਲੇ ਆਪਾਂ, ਵੀ ਸਤਿਗੁਰੂ ਦੇ ਭਾਣੇ ਦੇ ਜੇ ਨਾ ਮੰਨੋ ਤਾਂ ਮਨਾ ਹੀ ਲੈਂਦਾ, ਮੰਨਣਾ ਪੈਂਦਾ ਹੀ ਆ।
ਬਿਲਕੁਲ। ਬਿਲਕੁਲ।
ਜੇ ਕੀ ਹੁਣ ਹੁਣ ਕਈ ਪੋਸਟਾਂ ਪਾ ਰਹੇ, ਰੱਬਾ ਕੀ ਕੀਤਾ ਜਾਂ ਹੋਰ, ਰੱਬ ਕੀ ਕਸੂਰ ਭਾਈ, ਪਰਮੇਸ਼ਰ ਦਾ ਨਹੀਂ ਕਸੂਰ ਇਹ ਚ।
ਬਿਲਕੁਲ ਜੀ।
ਦੱਦਾ ਦੋਸ਼ ਨਾ ਦਿਓ ਕਿਸੇ, ਦੋਸ਼ ਕਰਮਾਂ ਆਪਣੇ ਆ, ਆਪਣੇ ਕਰਮਾਂ ਕਰਕੇ।
ਹੂੰ। ਹੂੰ ਹੂੰ
ਜਾਂ ਆਪਾਂ ਹੁਣ ਹੁਣ ਆਪਾਂ ਆਪ ਤਾਂ ਧਿਆਨ ਨਾ ਰੱਖੀਏ, ਆਪਾਂ ਕਹੀਏ ਵੀ ਲਓ ਜੀ ਡਾਕਟਰ ਦੀ ਦਵਾਈ ਕੰਮ ਨਹੀਂ ਕੀਤੀ, ਗਲਤ ਆ ਨਾ।
ਜੀ।
ਏਦਾਂ ਹੀ ਜਿਹੜੀ ਸਾਧੂ ਸੰਤ ਮਹਾਤਮਾ ਉਹਨੇ ਬਹੁਤ ਕੁਛ ਕੀਤਾ, ਅੱਜ ਵੀ ਨਾਲ ਨੇ। ਹੁਣ ਇਹ ਹੀ ਆ, ਇੱਕ ਬੇਨਤੀ ਆ, ਹੁਣ ਪਿੱਛੇ ਸਾਰੇ ਚਲੋ ਮਾੜੇ ਹੀ ਆ, ਮਾੜਿਆਂ ਨੇ ਚੰਗੇ ਉਹ ਸੰਗਤ ਦੀਆਂ ਅਸੀਸਾਂ ਨਾਲ ਬਣਨਾ। ਇੱਕ ਅਰਦਾਸ ਜ਼ਰੂਰ ਕਰਿਓ ਕਿ ਉਹ ਵਿਛੜੀ ਆਤਮਾ ਨੂੰ ਮਰ ਜਾਣਾ ਵਾ ਗਾਉਣ ਤੇ ਨਾ ਪਏ, ਉਹਨੂੰ ਉਹਨੂੰ ਬਖਸ਼ ਦੇ, ਹੁਣ ਤੇਰਾ ਜੱਸ ਗਾਇਆ ਸਤਿਗੁਰੂ, ਉਹ ਬੱਚਾ ਤੇਰਾ। ਇਹ ਅਰਦਾਸ ਕਰਿਓ ਕਿ ਮਹਾਰਾਜ ਸੰਸਾਰ 'ਚ ਵਿਚਰਦਿਆਂ ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਮਾਫ ਕਰਦੇ ਆਂ ਤੇ ਉਹਦੀ ਵਿਛੜੀ ਰੂਹ ਨੂੰ ਆਪਣੇ ਚਰਨੀ ਲਾਇਓ, ਉਹਨੂੰ ਹੋਰ ਵਧੀਆ ਆਵਾਜ਼ ਦੇ ਕੇ ਵਧੀਆ ਪੋਜੀਸ਼ਨ ਅੱਗੇ ਨੂੰ ਉਹਦੀ ਵਧੀਆ ਬਣਾ ਕੇ ਦੁਨੀਆ ਤੇ ਘੱਲ ਕੇ ਉਹਦੇ ਕੋਲੋਂ ਹੋਰ ਵੱਡੀ ਸੇਵਾ ਲਓ, ਦੁਨੀਆ ਦੇ ਉੱਤੇ ਸੰਸਾਰ ਦੇ ਉੱਤੇ ਆ ਕੇ ਉਹ ਆਪ ਜੀ ਦਾ ਜਸ ਗਾਵੇ। ਤੇ ਆ ਆ ਆ ਕਿਰਪਾ ਜ਼ਰੂਰ ਸੰਗਤ ਕਰੇ, ਅਰਦਾਸ ਜ਼ਰੂਰ ਕਰਿਓ ਜੀ।
ਬਿਲਕੁਲ ਜੀ। ਸਿੰਘ ਸਾਹਿਬ, ਜਾਂਦੇ ਜਾਂਦੇ ਥੋੜ੍ਹਾ ਜਿਹਾ ਉਹਨਾਂ ਦੇ ਪਰਿਵਾਰ ਬਾਰੇ ਦੱਸ ਦੋਗੇ, ਉਹਨਾਂ ਦਾ ਪਿਛੋਕੜ ਕਿਹੜੇ ਇਲਾਕੇ ਦਾ ਸੀ ਤੇ ਹੁਣ ਪਰ- ਪਰਿਵਾਰ 'ਚ ਕੌਣ ਕੌਣ ਹੈ?
ਹਾਂ, ਉਹ ਉਹਨਾਂ ਦਾ ਪਿੰਡ ਹੈਗਾ ਸਰੀ ਨਕੋਦਰ ਦੇ ਲਾਗੇ, ਸ਼ੰਕਰ, ਸ੍ਰੀ ਸ਼ੰਕਰ, ਬੜੀਆਂ ਮਕਬੂਲ ਛਿੰਝਾਂ ਉੱਥੇ।
ਜੀ। ਜੀ।
ਔਰ ਫਿਰ ਉਹਨਾਂ ਦਾ ਆਪਣੇ ਜਲੰਧਰ ਜ਼ਿਲ੍ਹਾ ਪੈਂਦਾ ਤੇ ਉਹਨਾਂ ਦਾ ਵਿਆਹ ਹੋਇਆ ਸੀ ਸਿੱਧਵੀਂ, ਉਹ ਬੀਬੀ ਸੁਖਵਿੰਦਰ ਆ ਉੱਥੇ ਦਾ ਨਾਂ, ਤੇ ਉਹਦਾ ਸੋਮਾ ਦੇਵੀ ਸੀ ਸ਼ਾਇਦ ਏਦਾਂ, ਉਹ ਇੱਥੇ ਬਦਲਿਆ ਸੀ।
ਜੀ।
ਔਰ ਦੂਜਾ ਆਪਣੇ ਉਹਦੇ ਦੋ ਲੜਕੇ ਆ, ਦੋ ਹੀ ਲੜਕੇ ਆ, ਇੱਕ ਲੜਕਾ ਇੱਥੇ ਆ, ਉਹ ਵੀ ਢਾਡੀ ਕਲਾ 'ਚ ਆ, ਤੇ ਜਿਹੜਾ ਦੂਜਾ ਲੜਕਾ ਉਹ ਮਨੀਲੇ ਵਿੱਚ ਆ, ਉਹਦਾ ਉੱਥੇ ਕੰਮ ਕਾਜ ਕਰ ਰਿਹਾ।
ਜੀ।
ਔਰ ਉਹਦੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਭਤੀਜੇ ਆ, ਹਰਗਿੰਦਰ ਆ, ਹੋਰ ਆ, ਉਹ ਵੀ ਬਹੁਤ ਜ਼ਿਆਦਾ ਹੈਲਪਫੁੱਲ ਆ।
ਜੀ।
ਉਹ ਇਹਨੂੰ ਪਿਓ ਹੀ ਮੰਨਦੇ ਸੀ ਕਿਉਂਕਿ ਉਹਨਾਂ ਦੇ ਮਾਂ ਪਿਓ ਚੜ੍ਹਾਈ ਕਰ ਚੁੱਕੇ ਸੀ, ਇਹ ਹੀ ਸੀ ਪਰਿਵਾਰ 'ਚ, ਹਨਾ।
ਜੀ। ਜੀ।
ਹੈ ਤੇ ਹੋਰ ਵੀ ਜੀ ਹੈਗੇ ਆ, ਪਰ ਇਹ ਗੱਲਕਾਰ ਜਿੱਦਾਂ ਹਰ ਤਰ੍ਹਾਂ ਖਾਨ ਨਾਲ। ਪਿਤਾ ਜੀ ਇਹਦੇ ਗਿਆਨ ਸਿੰਘ, ਉਹ ਢੱਡਾਂ ਬਣਾਉਂਦੇ ਆ ਔਰ ਸਰੰਗੀਆਂ ਢੱਡਾਂ ਉਹ ਸੰਗਤਾਂ ਤੇ ਪ੍ਰੋਵਾਈਡ ਵੀ ਕਰਦੇ, ਲੋਕੀ ਉਹਨਾਂ ਤੋਂ ਲੈ ਕੇ ਵੀ ਆਉਂਦੇ ਆ। ਗਿਆਨ ਸਿੰਘ ਸਰੀਂ ਤੋਂ ਆ ਉਹ ਵੀ, ਹਨਾ ਜੀ। ਉਹ ਹਜੇ ਚੜ੍ਹਦੀ ਕਲਾ 'ਚ ਆ।
ਅੱਛਾ ਜੀ।
ਮਾਤਾ ਇਹਦੀ ਚੜ੍ਹਾਈ ਕਰ ਚੁੱਕੀ ਆ।
ਠੀਕ ਹੈ।
ਇਹ ਪੰਜਾਹਾਂ ਕੁ ਸਾਲਾਂ ਦਾ ਸੀ ਨੀਅਰ, ਹਨਾ, ਆ ਦੋ ਕੁ ਮਹੀਨੇ ਘੱਟ ਹੋਣਗੇ, ਦਸੰਬਰ 'ਚ ਪੰਜਾਹਾਂ ਦਾ ਪੂਰਾ ਹੋ ਜਾਣਾ ਸੀ, ਜੋ ਜਿੰਨਾ ਕੁ ਮੈਨੂੰ ਪਤਾ, ਜੋ ਪਾਸਪੋਰਟ ਤੇ ਆ।
ਜੀ। ਜੀ ਜੀ।
ਚੌਹੱਤਰ ਦਾ ਜਨਮ ਸੀ ਇਹਦਾ, ਦਸੰਬਰ ਦਾ, ਹਾਂਜੀ।
ਜੀ ਜੀ। ਜੀ।
ਤੇ ਆਪਣੇ ਉਹ ਬੱਚੇ ਜਿਹੜੇ ਜਿਹੜਾ ਬਾਹਰ ਆ, ਉਹ ਵੀ ਹੁਣ ਇਸ ਵੇਲੇ ਉਹਦੇ ਪੇਪਰ ਇੱਥੋਂ ਹੁਣ ਦੁਬਾਰਾ ਜਾ ਕੇ ਮਨੀਲੇ 'ਚ ਕੀਤੇ ਆ, ਹੁਣ ਉੱਥੇ ਸ਼ਾਇਦ ਪ੍ਰੋਬਲਮ ਆ, ਉਹ ਉਹਦੇ ਕੋਲੋਂ ਆਇਆ ਨਹੀਂ ਜਾਣਾ। ਦੂਜਾ ਬੱਚਾ ਇੱਥੇ ਆ, ਉਹਦੇ ਨਾਲ ਅਸੀਂ ਖੜੇ ਆ, ਉਹਦੇ ਨਾਲ ਹੁਣ ਸਾਰਾ ਅੱਜ ਸੰਸਕਾਰ ਆ ਦੋ ਵਜੇ, ਇੱਕੀ ਨੌ ਵੀਹ ਸੌ ਚੌਵੀ ਆ, ਅੱਜ ਦੋ ਵਜੇ ਸੰਸਕਾਰ ਕਰਾਂਗੇ ਸਾਰੇ ਦਲ ਪੰਥਾਂ ਵੱਲੋਂ।
ਜੀ। ਜੀ।
ਜੀ।
ਆਪਣੇ ਵੱਲੋਂ ਉਹਨੂੰ ਵਿਦਾਇਗੀ ਦਿਆਂਗੇ, ਤੋਰਾਂਗੇ। ਤੇ ਉਹਦਾ ਜਿਹੜਾ ਭੋਗ ਦਾ ਭੋਗ ਦਾ ਹੋਏਗਾ, ਕਿਉਂਕਿ ਕਈ ਵਿੱਚ ਥੋੜਾ ਹੈਗਾ ਆ ਵੀ ਉਹ ਦੋ ਅਕਤੂਬਰ ਦਾ ਆ, ਪਰਿਵਾਰ ਨਾਲ ਸਲਾਹ ਕਰਨੀ ਆ ਉੱਦਾਂ ਹਾਲੇ।
ਬਿਲਕੁਲ ਜੀ।
ਤੇ ਉਦੋਂ ਉਦੋਂ ਫਿਰ ਉਹ ਉਦੋਂ ਸਾਰੇ ਪੰਥ ਨੂੰ ਫਿਰ ਬੇਨਤੀ ਕਰਾਂਗੇ, ਉਹਨੂੰ ਬੇਨਤੀ ਜ਼ਰੂਰ ਕਰਿਓ ਵੀ ਆਹ ਜ਼ਰੂਰ ਅਰਦਾਸ ਕਰਨ ਵੀ ਮਹਾਰਾਜ ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੇ ਮਾਰਗ ਪਾਓ ਜੀਓ, ਤੇ ਇਹ ਬੇਨਤੀ ਜ਼ਰੂਰ ਕਰਨ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਥੇਲ ਦਿਓ ਸੱਜਣ ਅਸੀਸੜੀਆਂ ਜੇ ਹੋਵੇ ਸਹਿ ਸੁਮੇਲ।
ਜੀ।
ਮਹਾਰਾਜ ਬਖਸ਼ਦਾ। ਹਾਂਜੀ, ਆਪਾਂ ਭੁੱਲਣ ਹਾਰਿਆਂ।
ਜੀ। ਬਿਲਕੁਲ।
ਦੇਖੋ, ਰਹਿਤ ਵਿੱਚ ਪੱਕੇ ਰਹਿਣਾ ਇਹ ਬਹੁਤ ਬਿਰਲਿਆਂ ਦੇ ਹਿੱਸੇ ਆ ਰਿਹਾ ਅੱਜ।
ਜੀ। ਜੀ।
ਕਿਤੇ ਨਾ ਕਿਤੇ ਢਿੱਲ ਮੱਠ ਹੋ ਜਾਂਦੀ ਆ, ਪਰ ਸੰਗਤ ਅਰਦਾਸ ਕਰੇ ਮਹਾਰਾਜ ਬਖਸ਼ ਦਿੰਦੇ ਆ। ਇਹ ਜ਼ਰੂਰ ਅਰਦਾਸ ਕਰਾਇਓ। ਉਹ ਉਹ ਮੇਰਾ ਭਰਾ ਆ। ਬਾਕੀ ਆ ਜਿਹੜੇ ਲੋਕਾਂ ਦੀਆਂ ਗੱਲਾਂ, ਚਲੋ ਇਹ ਆਪਾਂ ਮੂੰਹ ਤਾਂ ਫੜ ਨਹੀਂ ਸਕਦੇ, ਪਰ ਇਹ ਲੇਖਾ ਦੇਣਗੇ। ਬਹੁਤ ਬੁਰਾ, ਬਹੁਤ ਬੁਰੀ ਤਰ੍ਹਾਂ ਇਹਨਾਂ ਲੋਕਾਂ ਨੂੰ ਸ਼ਿਕਸਤ ਮਿਲਣੀ ਆ ਜਿਹੜੇ ਐਵੇਂ ਹੀ ਬੋਲੀ ਜਾਂਦੇ ਨੈੱਟ ਤੇ। ਕੋਈ ਤੇ ਸ਼ਰਮ ਕਰਨੀ ਚਾਹੀਦੀ ਆ। ਬੰਦਾ ਸਾਡਾ ਚਲ ਗਿਆ, ਘਰ ਉਹਦਾ ਖਾਲੀ ਹੋ ਗਿਆ, ਜਥਾ ਸਾਡਾ ਇਸ ਵੇਲੇ ਦੁੱਖ 'ਚ ਆ, ਤੇ ਉੱਤੋਂ ਤੁਸੀਂ ਇਦਾਂ ਦੀਆਂ ਗੰਦੀਆਂ ਗੱਲਾਂ ਕਰਾਂ ਜਿਹੜੇ ਬੰਦੇ ਮਿਲੇ ਹੀ ਨਹੀਂ। ਉਹ ਇੱਕ ਕੋਈ ਪਤਾ ਨਹੀਂ ਕਿਹੜਾ ਰਿਸ਼ਪਾਲ ਸਿੰਘ ਢਾਡੀ ਰਿਹਾ, ਹੁਣ ਸਾਰੀ ਜ਼ਿੰਦਗੀ ਜਾਲੀ ਆਈਡੀਆਂ ਬਣਾ ਬਣਾ ਕਦੇ ਕਾਤਲ ਕਦੇ ਕੁਛ, ਹੁਣ ਆਪਣੀਆਂ ਸਿੱਧੀਆਂ ਆਈਡੀਆਂ ਤੋਂ ਕਰਨ ਲੱਗ ਗਿਆ। ਉਹਨੂੰ ਕੋਈ ਨਹੀਂ, ਉੱਦਾਂ ਵੀ ਅਸੀਂ ਮਿਲਾਂਗੇ। ਉਹ ਕਈ ਗੱਲਾਂ ਉਹ ਕੁਛ ਵੀ ਨਹੀਂ, ਉੱਦਾਂ ਹੀ ਬਕਵਾਸ ਕਰੀ ਜਾਂਦੇ। ਉਹ ਕਈ ਨਾ ਜਿਹੜੇ ਇੱਦਾਂ ਦੇ, ਉਹ ਸੰਗਤ ਨੂੰ ਕਹੇ ਐਵੇਂ ਗੁੰਮਰਾਹ ਹੋਣ ਦੀ ਲੋੜ ਨਹੀਂ, ਵਿੱਚ ਸੰਗਤਾਂ ਜਾਣਦੀਆਂ।
ਜੀ।
ਜਿਹੜੇ ਹੁਣ ਸਾਡੇ ਨਾਲ ਵਿਚਰੇ ਆ, ਉਹਨੂੰ ਕਿਹਨੂੰ ਨਹੀਂ ਪਤਾ ਵੀ ਕਿੰਨਾ ਇੱਦਾਂ ਕੀਤਾ। ਵੀ ਨਾਲ ਯਾਰ ਕੋਈ ਦੂਜਾ ਥੋੜ੍ਹਾ, ਮੇਰਾ ਭਰਾ ਸੀ, ਭਰਾਵਾਂ ਦਾ ਭਰਾ ਕਰਦੇ ਹੁੰਦੇ ਮੇਰੇ ਭੈਣ ਭਾਈ ਮੈਨੂੰ ਇੱਥੇ ਬੈਠੇ ਨੂੰ ਬੇਸ਼ੱਕ ਪੂਰਾ ਮੈਂ ਸਭ ਸਭ ਚੜ੍ਹਦੀ ਕਲਾ 'ਚ ਹਾਂ।
ਜੀ।
ਸੰਗਤਾਂ ਬੇਅੰਤ ਬਾਈ ਮੇਰੇ ਉਹ ਫੇਰ ਵੀ ਮੇਰਾ ਕਰਦੇ ਆ।
ਜੀ।
ਮੇਰੇ ਮੇਰਾ ਸਾਰਾ ਪਰਿਵਾਰ ਇੰਗਲੈਂਡ ਬੈਠਾ, ਮਾਤਾ ਪਿਤਾ ਭੈਣ ਭਾਈ, ਔਰ ਕੈਨੇਡਾ ਆ ਮੇਰਾ ਬ੍ਰਦਰ ਸਾਰੇ, ਔਰ ਮੇਰੇ ਮਿੱਤਰ ਭਰਾ ਜਿਹੜੇ ਧਰਮ ਦੇ ਬਣੇ ਹੋ ਆ, ਬਿੱਕਰ ਸਿੰਘ ਸਰਾਈ ਹੋਣੀ ਆ।
ਜੀ। ਜੀ।
ਹੁਣ ਜਦੋਂ ਵੀ ਕਿਤੇ ਘਰ ਉਦੋਂ ਪੱਤਰਕਾਰ ਨੇ ਦਿਖਾ ਦਿੱਤਾ, ਲੋਕਾਂ ਨੂੰ ਲੱਗਦਾ ਪਤਾ ਨਹੀਂ ਕਿੰਨੇ ਕੁ ਹੈਗਾ, ਉਹ ਸਾਡੇ ਭੈਣਾਂ ਭਾਈਆਂ ਦੇ ਸਹਿਯੋਗ ਨਾਲ ਹੀ ਬਣਿਆ। ਇਹ ਤਾਂ ਮਹਾਰਾਜ ਦੇ ਸੱਚੇ ਪਾਤਸ਼ਾਹ ਦਾ ਹੀ ਪੜਾਇਆ, ਉਹਨਾਂ ਸਾਰਿਆਂ ਸਹਿਯੋਗ ਕੀਤਾ ਸੀ।
ਜੀ।
ਦਲ ਪੰਥਾਂ ਨੇ ਬਹੁਤ ਸਹਿਯੋਗ ਕੀਤਾ।
ਜੀ।
ਬੁੱਢੇ ਦਲ ਨੇ ਬਾਬਾ ਬਲਵੀਰ ਸਿੰਘ ਹੋਰੀ ਹਮੇਸ਼ਾ ਹੀ ਤਨੋਂ ਮਨੋਂ ਧਨੋਂ ਸਾਡੇ ਨਾਲ ਹਮੇਸ਼ਾ ਹੀ ਖੜਦੇ ਆ। ਬਾਬਾ ਬਿਧੀ ਚੰਦੀ ਬਾਬੇ ਅਵਤਾਰ ਸਿੰਘ ਹੋਰੀਆਂ, ਔਰ ਏਦਾਂ ਹੀ ਤਰਨਾ ਦਾ ਲਿਆ ਬਾਬਾ ਜੋਗਾ ਸਿੰਘ ਜੀ, ਬਾਬਾ ਨਾਗਰ ਸਿੰਘ ਜੀ ਹਰੀਆਂ ਬੇਲਾਂ, ਫਿਰ ਕਾਰ ਸੇਵਾ ਵਾਲੇ ਆ, ਫਿਰ ਆਪਣੇ ਜਿੰਨੇ ਵੀ ਆ ਸਾਰੇ ਮਹਾਂਪੁਰਖ ਪਿਆਰ ਕਰਦੇ ਆ।
ਜੀ। ਜੀ। ਜੀ।
ਬਾਕੀ ਵੀਰਾ ਜੀ ਇੱਕ ਹੈਗਾ, ਹੁਣ ਏਦਾਂ ਵੀ ਨਹੀਂ ਹੁੰਦਾ ਵੀ ਉੱਦਾਂ ਹੀ ਕਿਸੇ ਕੋਲ ਵੀ ਫੜਿਆ ਵੀ ਉੱਦਾਂ ਹੀ ਤੁਹਾਨੂੰ ਲਟਾਈ ਜਾਵੇ, ਏਦਾਂ ਨਹੀਂ ਹੁੰਦਾ। ਸਾਰਿਆਂ ਦੇ ਆਪੋ ਆਪਣੇ ਖਰਚੇ ਹੁੰਦੇ, ਜਿੰਨਾ ਬੰਦੇ ਦਾ ਲੈਵਲ ਵੱਧਦਾ ਉਨੇ ਹੀ ਵੱਡੇ ਖਰਚੇ ਵੱਧ ਜਾਂਦੇ ਆ।
ਜੀ।
ਪਰ ਸਾਥੀਆਂ ਤੋਂ ਚਾਹ ਦੇ ਪੈਸੇ ਵੀ ਕੱਟਦੇ ਆ, ਉਹ ਤਾਂ ਛੱਡੋ ਜੇ ਬਿੱਲ ਬਣ ਗਿਆ ਨਾ, ਕਿਉਂਕਿ ਹੁਣ ਸ਼ੌਕੀਨ ਸੀ ਸਾਰੀ ਛਕਣ ਦੇ, ਪੀਜ਼ੇ ਖਾਣੇ ਆ, ਦੂਜੇ ਕਿਹੜਾ ਜਿਹੜਾ ਬਹੁਤ ਮਹਿੰਗਾ ਕੌਫੀ ਵਾਲਾ ਉਹ ਬਣਿਆ, ਸਟਾਰਬਕ ਜਾਣਾ ਜਾਂ ਦੂਜੇ, ਉੱਥੇ ਵੀਹ ਵੀਹ ਹਜ਼ਾਰ, ਦਸ ਦਸ ਹਜ਼ਾਰ, ਕਿਉਂਕਿ ਜ਼ਿਆਦਾ ਜਣੇ ਹੁੰਦੇ ਸੀ, ਬਿੱਲ ਬਣ ਜਾਣਾ।
ਜੀ। ਜੀ
ਪੰਜੀ ਨਹੀਂ ਸੀ ਕਦੇ ਇਹਨਾਂ ਦੀ ਲੱਗੀ, ਨਾ ਕਦੇ ਮੈਂ ਦੇਣੀ ਦਿੱਤੀ। ਲੈ ਬਸਤਰਾਂ ਤੋਂ ਜਿਹੜੇ ਜੋੜੇ ਜਾਮੇ ਕਿਤੇ ਗਏ ਆ, ਕਿਤੇ ਆਹ ਲੈਣਾ ਲੈਣਾ, ਉਹ ਦਾਸ ਹੀ ਇਹਨਾਂ ਸਾਰਿਆਂ ਵੀਰਾਂ ਨੂੰ ਪਿਆਰ 'ਚ ਮੈਨੂੰ ਚਾਅ ਹੁੰਦਾ ਸੀ ਵਧੀਆ ਬਾਣੇ ਸਜਾਉਣ, ਵਧੀਆ ਦਮਾਲੇ ਚਲਾਉਣ, ਹਨਾ।
ਜੀ। ਜੀ।
ਬਾਣੇ 'ਚ ਚਲੋ ਆਈ ਮੇਰੇ ਕਰਕੇ ਜੋ ਚਲ ਜਾਂਦੇ ਸੀ, ਉਹ ਪੈਂਟਾਂ ਕਮੀਜ਼ਾਂ ਦੂਜੇ ਪਾਉਂਦੇ ਸੀ, ਪਰ ਮੈਂ ਉਹਨਾਂ ਨੂੰ ਕਹਿੰਦਾ ਵੀ ਇਹ ਕਰੋ ਉਹਨਾਂ ਦੇ ਬਾਣੇ 'ਚ ਹੀ ਰਹੋ, ਵੀ ਉਨੀ ਵੱਡੀ ਬਖਸ਼ਿਸ਼ ਹੁੰਦੀ ਆ।
ਜੀ।
ਦਾਸ ਤੇ ਮਹਾਰਾਜ ਨੇ ਕਿਰਪਾ ਕੀਤੀ ਹੈ, ਬਾਣੇ ਦੀਆਂ ਬਰਕਤਾਂ ਬਖਸ਼ਿਸ਼ਾਂ ਮਿਲੀਆਂ ਬਹੁਤ ਵੱਡੀ।
ਜੀ। ਜੀ।
ਮਨਦੀਪ ਸਿੰਘ ਜੀ, ਬਹੁਤ ਧੰਨਵਾਦ ਵੀਰਾ ਜੀ। ਮੈਂ ਤਿਆਰ ਹੋ ਰਿਹਾ ਸੀ, ਪਰ ਮੈਂ ਹੱਥ 'ਚ ਲੜ ਫੜ ਕੇ ਦਮਾਲੇ ਦਾ ਤੁਹਾਡੇ ਨਾਲ ਆ ਬਚਨ ਕੀਤੇ ਆ, ਉਹ ਵੀ ਤਾਂ ਚਲੋ ਮੇਰੇ ਵੀਰ ਦੀ।
ਬਹੁਤ ਜੀ ਜੀ ਬਹੁਤ ਬਹੁਤ ਜੀ ਜੀ ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਜੀ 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 ਬਿਲਕੁਲ ਜੀ, ਬਹੁਤ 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 ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਠੀਕ ਹੈ ਵੀਰਾ ਜੀ, ਹੁਣ ਮੈਂ ਤਿਆਰਾ ਕਰ ਰਿਹਾ, ਫਿਰ ਲੇਟ ਹੋ ਰਿਹਾ। ਧੰਨਵਾਦ ਆਪ ਜੀ। ਚੰਗਾ, ਨਹੀਂ ਆਪ ਜੀ ਦਾ ਸਾਰੀ ਸਹਿਯੋਗ ਰੱਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।